ਲੇਵੀ ਸੁਖਵੀਰ ਬਾਦਲ ਸਿੰਘ ਆ ਤੇਰੀ ਫੱਟੀ ਹੁਣ ਮਲੰਗ ਪੋਚਣਗੇ ਜਿਹਨਾਂ ਨੂੰ ਸਟੇਜ ਤੇ ਤੂੰ ਜਲੀਲ ਕਰਦਾ ਸੀ ਅੱਜ ਇੱਕ ਮਲੰਗ ਨੂੰ ਮਿਲਿਆ ਤੇ ਬਜ਼ੁਰਗ ਨੂੰ ਅੱਜ ਇੱਕ ਨੂੰ ਮਿਲਿਆ ਤੇ ਬਜ਼ੁਰਗ ਨੂੰ ਮੈਂ ਛੇੜ ਲਈ ਬਾਪੂ ਵੋਟ ਕਿਨੂੰ ਪਾਏਗਾ ਤੇ ਬਾਪੂ ਨੇ ਮੂਹਰੋ ਜਵਾਬ ਜਿਹੜਾ ਦਿੱਤਾ ਉਹ ਵੀ ਸੁਣਨ ਵਾਲਾ ਸੀ ਬਾਪੂ ਕਹਿੰਦਾ ਪੁੱਤ ਵੋਟ ਪਾਵਾਂਗੇ ਐਦ ਕੀ ਦਿਮਾਗ ਨਾਲ ਤੇ ਵੋਟ ਮਲੰਗ ਬਣ ਕੇ ਪਾਵਾਂਗੇ ਮਹਾਬਾਪੂ ਸਮਝਿਆ ਨਹੀਂ ਤਾਂ ਫਿਰ ਉਹਨੇ ਗੱਲ ਸਮਝਾਈ ਮੈਂ ਕਿਹਾ ਬਾਪੂ ਕਿਵੇਂ ਐਦ ਕੀ ਵੋਟ ਪੰਥ ਨੂੰ ਪਾਉਣੀ ਆ ਕਿ ਹੋਰ ਪਾਸੇ ਜਾਉਗੀ ਪੁੱਤ ਕਹਿੰਦਾ ਕਿਹੜੇ ਪੰਥ ਦੀ ਗੱਲ ਕਰਦਾ ਕਹਿੰਦਾ ਕਿਤੇ ਉਸ ਪੰਥ ਦੀ ਗੱਲ ਤਾਂ ਨਹੀਂ ਕਰਦਾ ਜਿਹੜਾ ਪੰਥ ਕਹਿੰਦਾ ਆਰਐਸਐਸ ਨੂੰ ਕਹਿੰਦਾ ਲੈ ਕੇ ਆਇਆ ਸੀ ਕਿ ਉਹ ਪੰਥ ਦੀ ਗੱਲ ਕਰਦਾ ਜਿਹੜਾ ਕਹਿੰਦਾ ਕਿ ਏਕਾਦ ਦਾ ਇਹ ਜਥੇਦਾਰ ਨੂੰ ਰਬੜ ਦੀ ਸਟੈਂਪ ਵਾਂਗੂ ਵਰਤੀ ਜਾਂਦਾ ਕਿ ਤੂੰ ਉਸ ਮਾਕੇ ਪੰਥ ਦੀ ਗੱਲ ਕਰਦਾ ਜਿਹੜਾ ਪੰਥ ਨਿੱਜੀ ਚੈਨਲ ਬਣਾ ਕੇ ਗੁਰਬਾਣੀ ਦਾ ਸੌਦਾ ਕਰੀ ਜਾਂਦਾ ਸੀ ਕਿ ਤੂੰ ਉਸ ਪੰਥ ਦੀ ਗੱਲ ਕਰਦਾ ਜਿਹੜੇ ਨੇ 1 ਜੂਨ ਨੂੰ ਬੁਰਜ ਜਵਾਰ ਕੇ ਤੋਂ ਜਿਹੜੀ ਮਾਰਾ ਰੂਪ ਚੋਰੀ ਕਰਨ ਤੋਂ ਬਾਅਦ ਨੇ ਹਤਿਆ ਦੇ ਉੱਤੇ ਗੋਲੀਆਂ ਚਲਾਵੀਆਂ ਸੀ ਲੈ ਵੀ ਸੁਖਵੀਰ ਬਾਦਲ ਸਿੰਘ ਤੇਰੀ ਫੱਟੀ ਹੁਣ ਮਲੰਗ ਪੋਚਣਗੇ ਜਿਨ੍ਹਾਂ ਨੂੰ ਸਟੇਜ ਤੇ ਤੂੰ ਜਲੀਲ ਕਰਦਾ ਸੀ ਅੱਜ ਇੱਕ ਮਲੰਗ ਨੂੰ ਮਿਲਿਆ ਮਲੰਗ ਕਿਹੜਾ ਜਿਹੜੇ ਫੱਕਰ ਦਿੱਤੀ ਵਾਲੇ ਲੋਕ ਹੁੰਦੇ ਉਹਨਾਂ ਨੂੰ ਵੀ ਮਲੰਗ ਕਹਿ ਦਿੰਦੇ ਆ ਤੇ ਬਜ਼ੁਰਗ ਨੂੰ ਅੱਜ ਇੱਕ ਨੂੰ ਮਿਲਿਆ ਤੇ ਬਜ਼ੁਰਗ ਨੂੰ ਮੈਂ ਛੇੜ ਲਈ ਬਾਪੂ ਵੋਟ ਕਿਹਨੂੰ ਪਾਏਗਾ ਤੇ ਬਾਪੂ ਨੇ ਮੂਹਰੋ ਜਵਾਬ ਜਿਹੜਾ ਦਿੱਤਾ ਉਹ ਵੀ ਸੁਣਨ ਵਾਲਾ ਸੀ ਬਾਪੂ ਕਹਿੰਦਾ ਪੁੱਤ ਵੋਟ ਪਾਵਾਂਗੇ ਜੀ ਦਿਮਾਗ ਨਾਲ ਤੇ ਵੋਟ ਮਲੰਗ ਬਣ ਕੇ ਪਾਵਾਂਗੇ ਮਹਾਬਾਪੂ ਸਮਝਿਆ ਨਹੀਂ ਤਾਂ ਫਿਰ ਉਹਨੇ ਗੱਲ ਸਮਝਾਈ ਮੈਂ ਕਿਹਾ ਬਾਪੂ ਕਿਵੇਂ ਇਦਾਂ ਦੀ ਵੋਟ ਪੰਥ ਨੂੰ ਪਾਉਣੀ ਆ ਕਿ ਹੋਰ ਪਾਸੇ ਜਾਊਗੀ ਪੁੱਤ ਕਹਿੰਦਾ ਕਿਹੜੇ ਪੰਥ ਦੀ ਗੱਲ ਕਰਦਾ ਕਹਿੰਦਾ ਕਿਤੇ ਉਸ ਪੰਥ ਦੀ ਗੱਲ ਤਾਂ ਨਹੀਂ ਕਰਦਾ ਜਿਹੜਾ ਪੰਥ ਕਹਿੰਦਾ ਆਰਐਸਐਸ ਨੂੰ ਕਹਿੰਦਾ ਲੈ ਕੇ ਆਇਆ ਸੀ ਕਿ ਉਹ ਪੰਥ ਦੀ ਗੱਲ ਕਰਦਾ ਜਿਹੜਾ ਕਹਿੰਦਾ ਕਿ ਇਹ ਕਾਲ ਦਾ ਇਹ ਜੱਥੇਦਾਰ ਨੂੰ ਰਬੜ ਦੀ ਸਟੈਂਪ ਵਾਂਗੂ ਵਰਤੀ ਜਾਂਦਾ ਕਿ ਤੂੰ ਉਸ ਮੈਂ ਕਿ ਪੰਥ ਦੀ ਗੱਲ ਕਰਦਾ ਜਿਹੜਾ ਪੰਥ ਨਿੱਜੀ ਚੈਨਲ ਬਣਾ ਕੇ ਗੁਰਬਾਣੀ ਦਾ ਸੌਦਾ ਕੀਤਾ ਜਾਂਦਾ ਸੀ ਕਿ ਤੂੰ ਉਸ ਪੰਥ ਦੀ ਗੱਲ ਕਰਦਾ ਜਿਹੜੇ ਨੇ 1 ਜੂਨ ਨੂੰ ਬੁਰਜ ਜਵਾਰ ਕੇ ਤੋਂ ਜਿਹੜੀ ਮਾਰਾ ਸਰੂਪ ਚੋਰੀ ਕਰਨ ਤੋਂ ਬਾਅਦ ਨੇ ਹਤਿਆ ਦੇ ਉੱਤੇ ਗੋਲੀਆਂ ਚਲਵਾਈਆਂ ਸੀ ਤੇ ਗੋਲੀਆਂ ਚਲਵਾ ਕੇ ਪੁਲਿਸ ਅਣਪਛਾਤੀ ਕਹਤੀ ਸੀ ਕਿ ਤੂੰ ਉਸ ਪੰਥ ਦੀ ਗੱਲ ਕਰਦਾ ਜਿਹੜਾ 97 ਦੇ ਵਿੱਚ ਹੀ ਪੰਥ ਨੂੰ ਤਲਾਂਜਲੀ ਦੇ ਗਿਆ ਸੀ ਕਹਿੰਦਾ ਸੀ ਦਾ ਪੰਥ ਕਹੇ ਨਹੀਂ ਕਹਿੰਦਾ ਜੇ ਤਾ ਉਸ ਪੰਥ ਦੀ ਗੱਲ ਕਰਦਾ ਫਿਰ ਤਾਂ ਮੈਂ ਕਹਿੰਦਾ ਮਲੰਗੀ ਚੰਗਾ ਮੈਂ ਤਾਂ ਮਲੰਗਾ ਮਲੰਗ ਬਣ ਕੇ ਵੋਟ ਪਾਉਂਗਾ ਤੇ ਮਲੰਗ ਬਣ ਕੇ ਵੋਟ ਕਿਨੂੰ ਪਾਉਣੀ ਆ ਕਹਿੰਦਾ ਵੋਟ ਪਾਉਂਗਾ ਭਾਈ ਮੈਂ ਖੁੱਡੀਆਂ ਨੂੰ ਜਗਦੀਆ ਜਗਦੇਵ ਸਿੰਘ ਖੁੱਡਕਾ ਦੇ ਪੁੱਤ ਨੂੰ ਪਾਉ ਕਿਉਂਕਿ ਬਜ਼ੁਰਗ ਸੀਗਾ ਪ੍ਰਾਣਾ ਜਗਦੇਵ ਸਿੰਘ ਖੁੱਡਕਾ ਬਾਰੇ ਉਹ ਜਾਣਦਾ ਸੀ ਤੇ ਦੋਸਤੋ ਅੱਜ ਬਠਿੰਡਾ ਸੀਟ ਦੀ ਵਾ ਤਾਂ ਹੀ ਗੱਲ ਕਰਨ ਲੱਗਿਆ ਜਿਵੇਂ ਅਸੀਂ ਕਹਿੰਦੇ ਹਾਂ ਨਾ ਖੱਬਲ ਦੀ ਜਦੋਂ ਜੜ ਪੱਟਦੇ ਆ ਪਹਿਲਾਂ ਜਿਹੜਾ ਪਾਸਿਆਂ ਤੋਂ ਪੱਟ ਕੇ ਲੈ ਕੇ ਇੱਕ ਮੇਨ ਜੜ ਲੱਗੀ ਰਹਿ ਜਾਂਦੀ ਆ ਉਹ ਫਿਰ ਢੂੰਗੀ ਕੱਢਣੀ ਪੈਂਦੀ ਆ ਤੇ ਉਹ ਢੂੰਗੀ ਜੜ ਮਲੰਗ ਕੱਢਣਗੇ ਤੇ ਜੇ ਉਹੀ ਮਲੰਗ ਹੈਗੇ ਉਹ ਮਲੰਗ ਕਿਹੜੇ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ ਫੱਕਰ ਵਰਤੀ ਵਾਲੇ ਲੋਕ ਜੇ ਤਾਂ ਉਹੀ ਮਲੰਗੋਂ ਤੇ ਜਿਹੜੇ ਸੁਖਵੀਰ ਬਾਦਲ ਮਲੰਗ ਕਹਿੰਦਾ ਸੀ ਉਹ ਮਲੰਗ ਕਿਹੜੇ ਬੋਲਦਾ ਸੀ ਜਿਹੜੇ ਵਿਚਾਰੇ ਨੰਗ ਮਲੰਗ ਹੋ ਜਾਂਦੇ ਲੁੱਟੇ ਪੱਟੇ ਜਾਂਦੇ ਆ ਜੇ ਤਾਂ ਹੀ ਭਗਵੰਤ ਮਾਨ ਕਹਿੰਦਾ ਸੀ ਲੁੱਟਾ ਪੁੱਟਿਆ ਜਿੰਨਾਂ ਨੇ ਠੀਕ ਹੈ ਨਾ ਕਹਿੰਦਾ ਥੋੜੀ ਮਲੰਗ ਬਣਾਈ ਰਹੀਆਂ ਪਰ ਮਲੰਗ ਇੱਕ ਹੋਰ ਵੀ ਹੁੰਦੇ ਆ ਜਿਹੜੇ ਅੰਗਾਂ ਤੇ ਮੈਲ ਜੰਮੀ ਹੁੰਦੀ ਆ ਨਾ ਉਹਨਾਂ ਨੂੰ ਵੀ ਮਲੰਗ ਕਹਿੰਦੇ ਆ ਤੇ ਮੈਂ ਕਿਹੜਾ ਵੀ ਇਸ ਹਿਸਾਬ ਦੇ ਨਾਲ ਦੇਖਿਆ ਜਾਵੇ ਸਭ ਤੋਂ ਵੱਡਾ ਪੰਜਾਬ ਦਾ ਮਲੰਗ ਦੀਦੇ ਕਰਤੂਤਾ ਦੇ ਕਰਤੂਤਾ ਦੀ ਮੈਲ ਜੰਮੀ ਆ ਜਿਹਦੇ ਕੰਮਾਂ ਤੇ ਉਹ ਕਿਹੜਾਗਾ ਉਹ ਸੁਖਵੀਰ ਸਿੰਘ ਬਾਦਲਾ ਇਸੇ ਕਰਕੇ ਉਹ ਬਾਪੂ ਵਾਲੀ ਗੱਲ ਪੱਕੀ ਆ ਵੀ ਇਹ ਬੰਦਿਆਂ ਨੇ ਜੋ ਕੁਛ ਕੀਤਾ ਡੇਰਾਬਾਦ ਇਹ ਲੈ ਕੇ ਆਉਣ ਵਾਲੇ ਆ ਜਥੇਦਾਰ ਕੌਕੇ ਦੀ ਸ਼ਹਾਦਤ ਨੂੰ ਰੋਲਣ ਵਾਲੇ ਇਹ ਲੋਕ ਆ ਬੰਦੀ ਸਿੰਘਾਂ ਨੂੰ ਜੇਲਾਂ ਦੇ ਵਿੱਚ ਕਿਆਂ ਪਸਾਕੇ ਰੱਖਣ ਵਾਲੇ ਇਹ ਲੋਕ ਆ ਜੇ ਤਾਂ ਇਹਨੂੰ ਜ਼ਿੰਮੇਵਾਰ ਮੰਨਦੇ ਹੋ ਠੀਕ ਆ ਨਾ ਸੁਖਵੀਰ ਸਿੰਘ ਬਾਦਲਾਰ ਗਿਆ ਨੂੰ ਤਬਰ ਬਾਦਲਾ ਦੀ ਜਾੜਾਤ ਕੀ ਲੱਗੀ ਨਾ ਰਹਿ ਜੇ ਪੱਟ ਦਿਓ ਤੇ ਜਿਸ ਗੱਲ ਨਾਲ ਸਹਿਮਤ ਹੋ ਵੈਸੇ ਮੈਂ ਇੱਕ ਤੁਹਾਨੂੰ ਦਾਵਾ ਕਰਦਾ ਆ ਬਿਸ਼ ਸੁਖਵੀਰ ਬਾਦਲ ਦੀ ਇਕੱਲੇ ਦੀ ਨਹੀਂ ਪੂਰੇ ਬਾਦਲ ਖਾਨਦਾਨ ਦੀ ਜੜਅ ਦੀ ਪੱਟੀ ਲਓ ਤੇ ਜੜ ਪੱਟਣਗੇ ਵੀ ਮਲੰਗ ਲੋਕ ਭੋਲੇ ਭਾਲੇ ਲੋਕ ਐਤੀ ਛੱਡਦੇ ਨਹੀਂ ਸੁਖਵੀਰ ਬਾਦਲ ਸਿਆ ਯਾਦ ਰੱਖੀ ਤੇ ਹਾਰਨਗੇ ਘੱਟੋ ਘੱਟ ਲੱਖ ਵੋਟ ਦੇ ਮਾਰ ਜਾਂਦੇ ਸੁਖਵੀਰ ਬਾਦਲ ਨਾ ਹਾਰੂਗਾ ਇਹ ਗੱਲ ਜਨ ਖਾ ਲਓ ਠੀਕ ਆ ਜੇ ਕੋਈ ਚੋਣ ਸਰਵੇ ਮਾ ਕੇ ਜਿਹੜਾ ਸਰਵੇ ਕਰਾਉਂਦੇ ਉਹਦੇ ਆਲੇ ਤਾਂ ਹੈ ਨਹੀਂ ਪਰ ਮੋਟਾ ਜਿਹਾ ਹਿਸਾਬ ਲਾਈਏ ਨਾ ਤਾਂ ਬਠਿੰਡਾ ਸ਼ਹਿਰੀ ਦੇ ਵਿੱਚੋਂ 15000 ਵੋਟ ਨਹੀਂ ਨਿਕਲਦੀ ਇਹਨਾਂ ਜਿਹੜਾ ਲੰਬੀ ਤੋਂ ਇਹਨਾਂ ਨੇ ਹਵਾ ਬਣਾਈ ਸੀ ਵੀ ਲੰਬੀ ਤੋਂ ਬਾਦਲ ਆ ਕੇ ਬੜੀ ਬੱਡੀ ਲੀਡ ਲੈ ਕੇ ਆ ਰਹੇ ਆ ਜੀ ਲੰਬੀ ਤੋਂ ਜ਼ੋਰ ਮਾਰ ਲੈਣੇ ਮੈਂ ਕਹਣਾ ਵੀ ਇਹ ਖੁੱਡੀਆਂ ਪਰਿਵਾਰ ਤੋਂ ਇਹਨਾਂ ਦੀ ਵੋਟ ਵੱਧਦੀ ਨਹੀਂ ਭਾਵੇਂ ਹਜ਼ਾਰ ਦਾ ਰਹੇ ਜੇ ਫਰਕ ਚਾਹੇ 5000 ਦਾ ਰਹੇ ਖੁੱਡੀਆਂ ਪਰਿਵਾਰ ਦੀ ਵੋਟ ਬਾਦਲਾਂ ਨਾਲੋਂ ਵੱਧ ਨਿਕਲੂ ਜਿੰਨਾ ਮਰਜੀ ਜ਼ੋਰ ਲਾ ਲੈਣ ਤੀਜਾ ਫੈਕਟਰ ਇਹਨਾਂ ਦੀ ਕੱਟੀ ਗਈ ਵੋਟ ਜਿਹੜੀ ਹੈਗੀ ਆ ਆਪਣੀ ਪਹਾੜਪਾਲੀ ਵੋਟ ਰਾਮ ਮੰਦਰ ਦਾ ਜਿਹੜਾ ਫਾਇਦਾ ਮਿਲਣਾ ਉਹ ਵੀ ਕਿਤੇ ਨਾ ਕਿਤੇ ਥੋਡੇ ਭਾਈਵਾਲ ਮਲੂਕੇ ਦੀ ਨੂੰ ਨੂੰ ਮਿਲੂਗਾ ਇਹ ਵੀ ਗੱਲ ਯਾਦ ਰੱਖਿਓ ਤੇ ਚੌਥਾ ਜਿਹੜਾ ਉਹਨਾਂ ਨੂੰ ਟਿਕਟਵਾ ਕੇ ਲੈਉਣ ਨਾਲੇ ਆ ਵਿਆਸ ਡੇਰੇ ਵੱਲੋਂ ਟਿਕਟਰ ਕਮੈਂਡ ਹੋਈ ਆ ਕਹਿੰਦੇ ਕਿਹਨੂੰ ਭਾਜਪਾ ਵੱਲੋਂ ਜਿਹੜੀ ਕੀ ਆ ਮਲੂਕਾ ਸਾਹਿਬ ਦੀ ਨੂੰ ਨੂੰ ਮਿਲੀ ਆ ਟਿਕਟ ਠੀਕ ਹੈ ਨਾ ਉਹ ਜਿਹੜਾ ਮਾਗੇ ਉਹਨਾਂ ਨੂੰ ਮਿਲੀ ਆ ਤਾਂ ਕਿਧਰ ਕਿਤੇ ਜਿਹੜੀ ਹਲਕੇ ਦੇ ਵਿੱਚ 30 32000 ਵੋਟ ਪੈਣੀ ਸੀ ਠੀਕ ਹੈ ਨਾ ਜਿਹੜੀ ਡੇਰਾ ਕੀ ਆ ਵਿਆਸ ਨਾਲ ਜੁੜੀ ਵੀ ਆ ਉਹ ਵੀ ਉਧਰ ਨੂੰ ਜਾਊਗੀ ਇਸ ਹਰਸੀ ਵਾਲੀ ਬੋਟ ਜਿਹਦੇ ਪਿੱਛੇ ਤੁਸੀਂ 9 ਦੇ ਵਿੱਚ ਵੀ ਕਰਤੂਤਾ ਮਾੜੀਆਂ ਕੀਤੀਆਂ ਸੀ ਵੋਟਾਂ ਲੈਣ ਦੇ ਮਰਿਆਂ ਨੇ ਉਸ ਤੋਂ ਬਾਅਦ ਕੀ ਹੈ ਬੈਬਲ ਬਗੜਾੜੀ ਕਾਂਡ ਦੇ ਵਿੱਚ ਤੋਂ ਬਾਅਦ ਵੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਰਹੇ ਹੋ ਤੇ ਉਹ ਕਰਤੂਤਾ ਵੀ ਤੁਹਾਡੇ ਹੁਣ ਮੂਰੇ ਆਉਣਗੀਆਂ ਤੇ ਉਹ ਬੰਦੇ ਵੀ ਤੁਹਾਡੇ ਨਾਲ ਨਹੀਂ ਖੜਨੇ ਬਾਦਲ ਸਾਹਿਬ ਇਹ ਵੀ ਯਾਦ ਰੱਖਿਓ ਸੁਖਵੀਰ ਸਿੰਘ ਤੇ ਹੁਣ ਤੁਹਾਡੇ ਕੋਲੇ ਰਹਿ ਕੀ ਗਿਆ ਜੋਰ ਲਾ ਲਿਓ ਮੈਂ ਸਭ ਤੋਂ ਕਮਜ਼ੋਰ ਤਲਵੰਡੀ ਸਾਭੂ ਹਲਕਾ ਜਾਂਦਾ ਸੀ ਪਰ ਅੱਜ ਦੇ ਸਮਿਕਰਨਾਂ ਦੇ ਹਿਸਾਬ ਨਾਲ ਤਲਵੰਡੀ ਸਾਭੂ ਹਲਕੇ ਦੇ ਵਿੱਚੋਂ ਵੀ ਬੋਰਡ ਜਿਹੜੀ ਹੈਗੀ ਆ ਉਹ ਗਰਵੀਰ ਸਿੰਘ ਖੋਡੀਆਂ ਦੀ ਵਧ ਰਹੀ ਆ ਉਹਦੇ ਕਰਦਾਰ ਕਰਕੇ ਕੁਝ ਭਗਤ ਮੱਕ ਜਿਹੜਾ ਭਗਵੰਤ ਮਾਨ ਦਾ ਉਹਦਾ ਵੀ ਅਜੇ ਲੋਕਾਂ ਦੇ ਵਿੱਚ ਜਿਹੜਾ ਕਰੇਜ ਤੇ ਭੂ ਦਾ ਨਾ ਜ ਉਤਰਿਆ ਨਹੀਂ ਤੇ ਜਿਹੜੀਆਂ ਕਿੱਕਲੀਆਂ ਉਹ ਪਾ ਕੇ ਗਿਆ ਉਹ ਕਿੱਕਲੀਆਂ ਤੁਹਾਨੂੰ ਪਹਿਲਾਂ ਵਾਲੀ ਕਿੱਕਲ ਨੇ ਵੀ ਬਰਬਾਦ ਕੀਤਾ ਹੀ ਨਵੀਂ ਕਿੱਕਲੀ ਵੀ ਬਰਬਾਦ ਕਰੂ ਤੇ ਉਸ ਤੋਂ ਬਾਅਦ ਲਾ ਕੇ ਚੱਲ ਗਏ ਸਰਦੂਲਗੜ ਏਰੀਏ ਤੋਂ ਲੱਗ ਜੀ ਅੰਦਰਲੇ ਸਿਰੇ ਤੋਂ ਸਰਦੂਲਗੜ ਹਲਕੇ ਦੇ ਉਹ 20000 ਤੋਂ ਪਲੱਸ ਲੀਡ ਲੈ ਕੇ ਦੇਊਗਾ ਜਿਹੜਾ ਉੱਥੋਂ ਦਾ ਲੋਕਲ ਐਮਐਲਏ ਹੈਗਾ ਠੀਕ ਹੈ ਨਾ ਗੁਰਪ੍ਰੀਤ ਬਣਾ ਲਈ ਸਤੋ ਮਜਬੂਰ ਬੱਧ ਜਿਹੜਾ ਉਥੋਂ ਆਉਣੀ ਆ ਮਾਨਸਾ ਤੋਂ ਨਹੀਂ ਵੋਟ ਘਟਦੀ ਭਲਾੜੇ ਤੋਂ ਵੋਟ ਨਹੀਂ ਘਟਦੀ ਉਸ ਤੋਂ ਬਾਅਦ ਮੋੜ ਆ ਜਾਂਦੇ ਆ ਮੋੜ ਤੋਂ ਮਾ ਕੇ ਲੋਕਲ ਐਮਐਲਏ ਦਾ ਵਿਰੋਧ ਹੋ ਸਕਦਾ ਪਰ ਉਹ ਲੋਕ ਅੱਜ ਵੀ ਗੁਰਮੀਤ ਖੁੱਟਕਾ ਦੇ ਕਿਰਦਾਰ ਨੂੰ ਸਲਾਮ ਕਰਦੇ ਆ ਉਹਨਾਂ ਦੇ ਫਾਦਰ ਤੇ ਲਗਭਗ ਹਰੇਕ ਪਿੰਡ ਚੋਂ ਲੋਕੋ ਭੋਗਤੇ ਆਪੜੇ ਆ ਉਹ ਲੋਕਾਂ ਨਾਲ ਵੀ ਇਹ ਗੱਲ ਹੋਈ ਹੈ ਡਬਜ਼ੁਰਗ ਕੀ ਅੱਜ ਮਿਲੇ ਆ ਉਹ ਵੀ ਕੀ ਉਹਨਾਂ ਪਿੰਡਾਂ ਦੀ ਟੱਕਰ ਸੀ ਤੇ ਉਹਨਾਂ ਦੀ ਵੋਟ ਵੀ ਪੈਣੀ ਆ ਮੋੜ ਹਲਕੇ ਤੋਂ ਲੀਡ ਆਊਗੀ ਗੁਰਮੀਤ ਸਿੰਘ ਖੁੱਡੀਆਂ ਦੀ ਸ਼ਹਿਰ ਚੋਂ ਵੋਟ ਘਟ ਸਕਦੀ ਆ ਮੋੜ ਤੋਂ ਹੋਰ ਕਿਧੋ ਵੋਟ ਨਹੀਂ ਕੱਢਦੀ ਪਿੰਡਾਂ ਤੋਂ ਕਿਸੇ ਤੋਂ ਵੋਟ ਨਹੀਂ ਕੱਢਦੇ ਅੱਗੇ ਆ ਜਾਂਦਾ ਬਠਿੰਡਾ ਅਧਿਆਤੀ ਤੇ ਬਠਿੰਡਾ ਅਧਿਆਤੀ ਤੋਂ ਲਗਭਗ ਸਮੇਂ ਕਰਨ ਜਮੀ ਸਾਫ ਹੋ ਗਏ ਬਠਿੰਡਾ ਅਧਿਆਤੀ ਜਿੱਥੇ ਕੰਪੀਟੀਸ਼ਨ ਲੱਗਦਾ ਸੀ ਉਦੋਂ 10000 ਦੀ ਲੀਡ ਆ ਰਹੀ ਹੈ 10000 ਤੋਂ ਉੱਤੇ ਉੱਤੇ ਲੀਡ ਹੋਣੀ ਆ ਖੁੱਡੀਆਂ ਪਰਿਵਾਰ ਨੂੰ ਕਿਵੇਂ ਹੋਣੀ ਆ ਕਿਉਂਕਿ ਉੱਥੇ ਦਰਸ਼ਣ ਨਹੀਂ ਕੋਟਫੱਤਾ ਜਿਹੜਾ ਕਿ ਲੋਕਾਂ ਨਾਲ ਪਿਛਲੇ ਲੰਬੇ ਸਮੇਂ ਤੋਂ ਵਜਰੇ ਆ ਸੀ ਉਹ ਰੜਿਆ ਜਿਹੜਾ ਉੱਥੇ ਭਾਈ ਰਣਜੀਤ ਵਰਗੇ ਹੈਗੇ ਆ ਪਿੰਡਾਂ ਦੇ ਵਿੱਚ ਉਹ ਦੱਸਦੇ ਸੀ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਕਹਿੰਦਾ ਦਰਸ਼ਨ ਸਿੰਘ ਕੋਟਪੱਤੇ ਦੇ ਨਾਲ ਜਿਹੜੇ ਜੁੜੇ ਦੀ ਹਰ ਪਿੰਡ ਚੋਂ 100 100 ਸਵਾ 700 ਵੋਟ ਜਿਹੜੀ ਹੈਗੀ ਉਹ ਦਰਸ਼ਨ ਕੋਟਪੱਤੇ ਕਰਕੇ ਪਾਰਟੀ ਵਾਜੇਗੀ ਫਿਰ ਜਿੱਤੋਂਗੇ ਕਿਵੇਂ ਤੁਹਾਡੇ ਪੱਲੇ ਕੀ ਬਚਿਆ ਬਦਲ ਮਾ ਕੇ ਆਪਦੇ ਆ ਗੜ੍ਹ ਚੋਂ ਲੰਬੀ ਹਲਕੇ ਦੇ ਵਿੱਚੋਂ ਤੁਹਾਡੀ ਲੀਡ ਨਹੀਂ ਆ ਰਹੀ ਤੁਸੀਂ ਵੇਤਰ ਜਾਣਦੇ ਹੋ ਤੇ ਬਠਿੰਡਾ ਸ਼ਹਿਰੀ ਚੋਂ 15000 ਵੋਟ ਵੀ ਨਹੀਂ ਪੈਂਦੀ ਰਹਿ ਗਿਆ ਇਕੱਲਾ ਪੁੱਚੋ ਹਲਕਾ ਪੁੱਚੇ ਹਲਕੇ ਨੂੰ ਤੁਹਾਡੀ ਸਪੋਰਟ ਬਰਾਬਰ ਰਹਿਣੀ ਆ ਫਿਰ ਵੀ ਵੋਟ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਵੋਟ ਵੱਧ ਨਿਕਲਣੀ ਆ ਬੇਸ਼ੱਕ ਐਮਐਲਏਆਂ ਦੇ ਰਿਪੋਰਟ ਕਾਰਡ ਕਰਕੇ ਥੋੜੀ-ਮੋਟੀ ਬੋੜ ਗਈ ਆ ਪਹਿਲਾਂ ਨਾਲੋਂ ਘਟਨੀਆਂ ਪਰ ਬਹੁਤੀ ਉੱਥੋਂ ਵੀ ਨਿਕਟ ਗਈ ਤੇ ਫਿਰ ਤੁਹਾਡੇ ਪੱਲੇ ਕੀ ਰਹਿ ਗਿਆ ਕਿਥੋਂ ਜਿੱਤ ਦੀ ਮਾਗੇ ਕੀ ਆ ਜਿਹੜੇ ਦਾਅਵੇ ਕਰਦੇ ਸੀ ਲੋਕ ਅੱਜ ਕੀ ਆ ਲਗਭਗ ਤਿਕਰ ਸਾਫ ਹੋ ਗਈ ਆ ਤੇ ਮਲੰਗੋ ਜਿਨ੍ਹਾਂ ਨੂੰ ਕੀ ਉਹ ਮਲੰਗ ਕਹਿੰਦਾ ਮੈਂ ਮਲੰਗ ਕਹਿਣਾ ਜਿਹੜੇ ਕੀ ਆ ਬੰਦੇ ਭੋਲੇ-ਪਾਲੇ ਹੁੰਦੇ ਆ ਕਿਤੇ ਨਾ ਕਿਤੇ ਉਹ ਮਲੰਗਾਂ ਨੂੰ ਕਹਿਣਾ ਵੀ ਜੇ ਉਹ ਹੀ ਮਲੰਗ ਹੈਗੇ ਹੋ ਫਿਰ ਇਹ ਜੇ ਸੁਖਵੀਰ ਬਾਦਲ ਦੇ ਪੰਥਕ ਸੋਝ ਮਗਰ ਨਾ ਖੜਿਓ ਹਾ ਤਾਂ ਬੰਦ ਕੇ ਬੇਨਤੀ ਕਰਦਾ ਗਰਮੀਰ ਸਿੰਘ ਖੁੱਡੀਆਂ ਦਾ ਕਿਰਦਾਰ ਇੱਕ ਵਾਰੀ ਜਾਣ ਜ਼ਰੂਰ ਲਿਓ ਕਿ ਉਹ ਬੰਦਾ ਪੰਥਕ ਆ ਕੇ ਸੁਖਬੀਰ ਬਾਦਲ ਕਾ ਲਾਣਾ ਪੰਥਕ ਆ ਤੇ ਪੰਥ ਦੀ ਪਿੱਠ 'ਤੇ ਛੁਰੇ ਮਾਰਨ ਵਾਲੇ ਬਾਦਲ ਕੇ ਲਾਣੇ ਦੇ ਖਿਲਾਫ ਕੱਲ ਵੀ ਪੋਸਟਰ ਪਾਈ ਸੀ ਥੱਲੇ بڑے ਬੰਦੇ ਦਾ ਕੀ ਮਿਰਚਾਂ ਲੱਗੀਆਂ ਸੀ ਉਹ ਮਿਰਚਾਂ ਲੱਗਣ ਵਾਲੇ ਬੰਦੇ ਸਾਰੇ ਨੀਲੀਆਂ ਪੱਗਾਂ ਵਾਲੇ ਸੀ ਜਨ ਦੇ ਪ੍ਰੋਫਾਈਲ ਜਾ ਕੇ ਜਦੋਂ ਖੋਲ ਕੇ ਦੇਖੋਗੇ ਤੁਹਾਨੂੰ ਬਾਦਲਾ ਦੀਆਂ ਪੋਸਟਰਾਂ ਪਾਈਆਂ ਮਿਲਣਗੀਆਂ ਇਸ ਕਰਕੇ ਮੈਂ ਕਹਿਣਾ ਕਿ ਖੁੱਡੀਆਂ ਪਰਿਵਾਰ ਜਿਹੜਾ ਹੈਗਾ ਮੈਂ ਉਹਨੂੰ ਪੰਥਕਤਾ ਮੰਨਦਾ ਕਿਉਂਕਿ ਜਗਦੇਵ ਸਿੰਘ ਖੁੱਡੀਆਂ ਪੰਥ ਦੀ ਖਾਤਰ ਨੌਜਵਾਨਾਂ ਦੇ ਕਤਲੇਆਮ ਦਾ ਰਿਕਾਰਡ ਜਿਹੜਾ ਕੱਢ ਕੇ ਉਹਨੇ ਲੋਕ ਸਭਾ 'ਚ ਦੁਨੀਆ ਦੇ ਅੱਗੇ ਰੱਖਣਾ ਸੀ ਉਹ ਰੱਖਣ ਤੋਂ ਪਹਿਲਾਂ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਚੱਕ ਕੇ ਸ਼ਹੀਦ ਕੀਤਾ ਸੀ ਉਹਨਾਂ ਮੁਲਾਜ਼ਮ ਪੁਲਿਸ ਮੁਲਾਜ਼ਮਾਂ ਨੂੰ ਫਿਰ ਤਰੱਕੀਆਂ ਦਿੱਤੀਆਂ ਸੀ ਇਹੀ ਬਾਦਲਕੇਲਾ ਨੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਯਾਦ ਰੱਖਿਓ ਤੇ ਇੱਕ ਤਰੀਕ ਨੂੰ ਬਟਨ ਦਬੋ ਤੋਂ ਪਹਿਲਾਂ ਜਿਵੇਂ ਇਹ ਕਦੇ ਨਾ ਭੁੱਲਣਯੋਗ ਹੈ ਨਹੀਂ ਕਾਂਗਰਸ ਦਾ ਨਾਮ ਲਿਖਿਆ ਤਾਂ ਤੁਸੀਂ ਵੀ ਯਾਦ ਰੱਖੋ ਇੱਕ ਤਰੀਕ ਨੂੰ ਬੁਰਜ ਜਵਾਰ ਕਿਦੋਂ ਜਗੀਆ ਮਹਾਰਾਜ ਦਾ ਸਰੂਪ ਚੋਰੀ ਹੁੰਦਾ ਇਦੇ ਕਰਕੇ ਸਾਰਾ ਪੰਜਾਬ ਦੇ ਵਿੱਚ ਕੀ ਹਾਲਾਤ ਰਹੇ ਆ ਤੁਸੀਂ ਵੇਖਤਰ ਜਾਣਦੇ ਹੋ ਤੇ ਲਾਸਟ ਦੇ ਵਿੱਚ ਮੈਂ ਇੱਕ ਗੱਲ ਕਰ ਦਿੰਨਾ ਕਾਂਗਰਸ ਜਿਹੜੀ ਕੀ ਹੈ ਗੱਲ ਕਰਦੇ ਸੀ ਨਾ ਕਾਂਗਰਸ ਦੇ ਉਮੀਦਵਾਰ ਜਿਹੜਾ ਹੈਗਾ ਮੈਂ ਕਹਣਾ ਵੀ ਜੀਤਮਨਦਰ ਸਿੰਘ ਸਿੱਧੂ ਤੁਹਾਨੂੰ ਇੱਕੋ ਬੇਨਤੀ ਕਰਦਾ ਜੇ ਨਹੀਂ ਜੀ ਕਰਦਾ ਕਿਸੇ ਬੰਦੇ ਦਾ ਨਾ ਆਮ ਆਦਮੀ ਪਾਰਟੀ ਨਾਲ ਕਿਸੇ ਲੋਕਲ ਬੰਦੇ ਕਰਕੇ ਵੀ ਵੋਟ ਪਾਉਣ ਦਾ ਮੈਂ ਕਿ ਕੋਈ ਹੁੰਦਾ ਵੀ ਸਾਡੇ ਲੋਕਲ ਕਈ ਬੰਦੇ ਜਿਹੜੇ ਨਾ ਧਮੱਕੜ ਕਹਿ ਦਿੰਦੇ ਆ ਜਿੰਨਾਂ ਨੂੰ ਪਰ ਉਹਨਾਂ ਦੀ ਕਿਤੇ ਨਾ ਕਿਤੇ ਲੋਕਲ ਲੀਡਰਾਂ ਨਾਲ ਨਹੀਂ ਪਟਦੀ ਉਹ ਕਹਿੰਦੇ ਵੀ ਇਹਦੀ ਵੋਟ ਘਟੂ ਤਾ ਕਹਿੰਦੇ ਫੇਰੇ ਬਦਲਿਆ ਜਾਓ ਕੁਝ ਹਲਕਾ ਇੰਚਾਰਜ ਨੂੰ ਬਦਲਣਾ ਚਾਹੁੰਦੇ ਆ ਪਰ ਮੈਂ ਬੇਨਤੀ ਕਰਦਾ ਸਾਰੇ ਭਮਖੜਾ ਨੂੰ ਵੀ ਬੇਨਤੀ ਵੀ ਇਹ ਕੀ ਆ ਤੁਸੀਂ ਵੋਟ ਪਾਉਣੀ ਆ ਤਾਂ ਵੋਟ ਫੇਰ ਵੀ ਸੋਚ ਕੇ ਪਾਓ ਕਿਤੇ ਹਰ ਸਿਮਰਤ ਕੰਨੀ ਨਾ ਪਾਏ ਜੇ ਬਾਦਲਾਂ ਦੀ ਜੜ ਲੱਗੀ ਰਹੇਗੀ ਫਿਰ ਪੰਥ ਵੀ ਉਜੜੂ ਪੰਜਾਬ ਵੀ ਉਜੜੂ ਕਿਉਂਕਿ ਪਹਿਲਾਂ ਜਿਹੜੇ ਹਾਲਾਤ ਜਿਹੜੇ ਪੰਜਾਬ 'ਚ ਅੱਜ ਤੱਕ ਹੋਏ ਆ ਅੱਜ ਪੰਜਾਬ ਦੇ ਵਿੱਚ ਜਿਹੜੀ ਕੀ ਆ ਖਾਲਸਤਾਨ ਦੀ ਅੱਗ ਕੀ ਅੱਜ ਵੀ ਸੜਕਦੀ ਆ ਉਹਦਾ ਸਭ ਤੋਂ ਵੱਡਾ ਜ਼ਿੰਮੇਵਾਰ ਇਹੀ ਬਾਦਲ ਘਰ ਲਾਣਾ ਕਿਉਂਕਿ ਇਹਨਾਂ ਨੇ 97 ਦੀ ਸਰਕਾਰ ਰੀਕੌਨਸਿਲੇਸ਼ਨ ਕਮਿਸ਼ਨ ਬਣਾਉਣ ਦੇ ਨਾਂ ਦੇ ਉੱਤੇ ਲੈ ਕੇ ਆਏ ਦੀ ਕਦੇ ਨਤਾਲਾ ਕਰਦੇ ਆਗੇ ਕਸੂਰਵਾਰ ਕੌਣ ਸੀ ਉਸ ਪੁਰਾਣੇ ਸਿੱਖ ਸੰਘਰਸ਼ ਦੇ ਦੌਰ ਚ ਕਿਹੜੇ ਕਿਹੜੇ ਜੁਰਮਾਂ ਕੇ ਜਿਨ੍ਹਾਂ ਨੇ ਮਾ ਕੇ ਮਾੜਾ ਕੰਮ ਕੀਤਾ ਸੀ ਜਿਹੜੇ ਗੁਨਾਹਗਾਰ ਸੀ ਕਿਟਾਰੇ ਚ ਖੜਾ ਕਰਾਂਗੇ ਉਸੇ ਗੱਲ ਤੋਂ ਸਭ ਤੋਂ ਪਹਿਲਾਂ ਭੱਜਣ ਵਾਲੇ ਇਹ ਬਾਦਲ ਕੇ ਆ 97 ਚ ਸਰਕਾਰ ਆਉਣ ਤੋਂ ਬਾਅਦ ਇਹਨਾਂ ਨੇ ਤਲਾਂਜਲੀ ਦਿੱਤੀ ਮੋਗੇ ਕਾਨਫਰੰਸ ਦੇ ਵਿੱਚ ਆਰਐਸ ਦਾ 파ਰਟ ਬਣ ਕੇ ਤੇ ਅਜੋਸ ਆਰਐਸ ਨੂੰ ਭੰਡ ਰਹੇ ਆ ਤੇ ਸਾਡੀ ਐਜੀਪੀਸੀ ਨੂੰ ਖਾਣ ਵਾਲੇ ਪੰਥਕ ਬਾਦਲ ਕੇ ਆ ਇਸ ਕਰਕੇ ਸਾਰੇ ਸੋਚ ਵਿਚਾਰ ਕੇ ਵੋਟ ਪਾਇਓ ਸਾਰਿਆਂ ਨੂੰ ਬੇਨਤੀ ਕਰਦਾ ਗਰਵੀਰ ਸਿੰਘ ਖੁੱਡੀਆਂ ਦੇ ਕਿਰਦਾਰ ਨੂੰ ਜਾਣ ਜਰੂਰ ਲਓ ਜੇ ਇੱਕ ਦਿਨ ਵਿਚਾਰੇ ਪਿਆ ਉਹਨਾਂ ਦੇ ਪਰਿਵਾਰ ਦੇ ਪਿਛੋਕੜ ਬਾਰੇ ਦੇ ਕਿਰਦਾਰ ਬਾਰੇ ਜਾਣ ਕੇ ਵੋਟ ਪਾਇਓ ਤੁਹਾਨੂੰ ਪਤਾ ਲੱਗ ਜੂ ਕਿ ਇਹ ਪੰਥਕ ਬਾਦਲ ਕੇ ਆ ਕਿ ਉਹ ਖੁੱਡੀਆਂ ਪਰਿਵਾਰ ਦਾ ਪਰਜੰਦਾ ਜੇ ਅੱਜ ਆਮ ਆਦਮੀ ਝਾੜੂ ਵਾਲਿਆਂ ਨੇ ਮਜਬੂਰੀ ਚ ਦਿੱਤੀ ਆ ਅਸੀਂ ਕੋਈ ਝਾੜੂ ਦੇ ਸਪੋਰਟਰ ਨਹੀਂ ਹਾਂ ਕਿਰਦਾਰਾਂ ਦੇ ਸਪੋਰਟਰ ਹੈਗੇ ਐ ਜੇ ਕਰਕੇ ਕਹਿੰਦੇ ਆ ਕਿ ਗਰਨੀਰ ਸਿੰਘ ਖੁੱਡੀਆਂ ਦੇ ਕਿਰਦਾਰ ਬਾਰੇ ਜਾਣਿਓ ਕਿਸੇ ਸਿਆਸੀ ਪਾਰਟੀ ਨੇ ਉਹਨਾਂ ਦੀ ਕਦਰ ਨਹੀਂ ਪਾਈ ਅਗਲੇ ਨੇ ਤਾਂ ਹੀ ਕਹਿੰਦੇ ਵੀ ਝਾੜੂ ਚੰਗਾ ਕਿਉਂਕਿ ਅਗਲੇ ਨੂੰ ਕੀ ਟਿਕਟ ਵੀ ਦਿੱਤੀ ਆ ਬਾਦਲ ਕਹਿੰਦੇ ਬਰਾਬਰ ਟਿਕਟ ਮੰਗਣ ਕੇ ਖੜਾਇਆ ਵੀ ਉਹਨਾਂ ਨੂੰ ਤੇ ਦੂਜੀ ਵਾਰੀ ਤਾਂ ਤਾਰਿਆ ਕਿਉਂਕਿ ਕਿਰਦਾਰ ਐਡਾ ਵੱਡਾ ਉਹਨਾਂ ਬਾਰੇ ਜਾਣਿਓ ਇੰਨੀਆਂ ਕਿ ਬੇਨਤੀਆਂ ਕਰਦਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼ੇਅਰ ਕਰਿਓ ਵੱਧ ਤੋਂ ਵੱਧ ਅੱਜ ਇਹ ਪੋਸਟ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ